ਮੇਰਾ ਨਾਮ ਅਰਵਿੰਦਰ ਸਿੰਘ ਹੈ। ਮੇਰਾ ਨਾਮ ਅਰਵਿੰਦਰ ਸਿੰਘ, ਮੈਂ ਐਸਬੀ ਦਾ ਮਾਲ ਰੋਡ ਪਟਿਆਲਾ 'ਚ ਲੱਗਿਆ ਪਿਆ ਸਰ। ਤੇ ਉਹ ਜਿਹੜੇ ਜਸਵੀਰ ਸਿੰਘ ਜੀ, ਮੇਰੇ ਚਾਚਾ ਜੀ, ਇੱਥੇ ਆਪਣੇ ਆਰਮੀ 'ਚ ਰਿਟਾਇਰ ਹੋਏ ਪਏ ਨੇ, ਇੱਥੇ ਗਾਰਡ ਨੇ ਜਿਹੜੇ ਪੈਸਕੋ 'ਚ। ਤਾਂ ਕੱਲ ਨੂੰ ਦੋ ਤਿੰਨ ਮੁੰਡੇ ਆਏ, ਬੱਚਿਆਂ ਦੇ ਪੇਪਰ ਚੱਲ ਰਹੇ, 3 ਵਜੇ ਤੋਂ ਬਾਅਦ ਬੱਚੇ ਕਿਉਂਕਿ ਬਾਹਰ ਭੇਜਦੇ ਅਸੀਂ, ਤਾਂ ਉਹਨਾਂ ਨੂੰ ਮੁੰਡੇ ਅੰਦਰ ਆ ਗਏ, ਦੋ ਸਿਵਲ 'ਚ ਸੀਗੇ। ਤਾਂ ਉਹ ਮੁੰਡੇ ਅੰਦਰ ਆਏ ਤਾਂ ਅਸੀਂ ਉਹਨਾਂ ਨੂੰ ਜਿਵੇਂ ਬਾਹਰ ਕੱਢਿਆ ਤਾਂ ਉਹ ਅੰਦਰ ਦੇਖਿਆ ਅਸੀਂ ਸਿਗਰਟਾਂ ਸਗਰਟਾਂ ਜੀ ਪਿਲਾ ਰਹੇ ਸੀਗੇ। ਤਾਂ ਉਸ ਦੇ ਕਾਰਨ ਉਹ ਮੁੰਡਾ ਜਿਵੇਂ ਬਾਹਰ ਨੂੰ ਭੱਜਿਆ ਸੀ, ਕੜਾਲੇ ਚੌਂਕ ਤੱਕ ਉਹਨੂੰ ਭਜਾਉਂਦੇ ਭਜਾਉਂਦੇ, ਡੰਡਾ ਮਾਰਦੇ ਮਾਰਦੇ ਗਏ ਨੇ, ਉਹ ਭੱਜ ਗਿਆ, ਫੇਰ ਵੀ ਨਿਕਲ ਗਏ। ਅੱਜ ਫੇਰ ਆ ਕੇ ਫੀਲਖਾਨਾ ਸਕੂਲ ਦੇ ਆਪਣੇ ਬਾਹਰ ਲਗਾਇਆ ਸੀ ਉਹਨਾਂ ਨੇ ਮੁੰਡਿਆਂ ਨੇ ਧਰਨਾ, ਇਹੀ ਮਾਜਰੀ ਵਾਲੇ ਸੀਗੇ ਬਾਈਕਾਂ ਤੇ। ਉਹ ਅੰਦਰ ਨੂੰ ਅਸੀਂ ਦੋ ਮੁੰਡੇ ਜਿਹੜੇ ਕੱਲ੍ਹ ਵਾਲੇ, ਜਿਹੜਾ ਇੱਕ ਕੱਲ੍ਹ ਵਾਲਾ ਸੀ ਤੇ ਅੱਜ ਇੱਕ ਨਵਾਂ ਸੀ ਜਿਹੜਾ, ਇੱਕ ਸ਼ਾਇਦ ਆਪਣੇ ਇੱਥੇ ਸਟੂਡੈਂਟ ਵੀ ਹੈਗਾ 10ਵੀਂ ਦਾ। ਤਾਂ ਉਹ ਮੁੰਡੇ ਅਸੀਂ ਦੋ ਜਿਹੜੇ ਫੜੇ ਪਏ ਸੀ, ਜ਼ਬਤ ਕਰ ਰੱਖੇ ਸੀ ਅੰਦਰ ਪ੍ਰਿੰਸੀਪਲ ਸਰ ਡਾਕਟਰ ਰਜਨੀਸ਼ ਗੁਪਤਾ ਵੱਲ ਜਿਹੜੇ ਆਪਾਂ ਅਸੀਂ ਲੈ ਗਏ ਸੀਗੇ। ਤਾਂ ਉਹਨਾਂ ਨੂੰ ਮੇਰੇ ਚਾਚਾ ਜੀ ਜਸਵੀਰ ਸਿੰਘ ਜੀ ਲੈ ਗਏ ਸੀ। ਤਾਂ ਅੰਦਰੋਂ ਜਿਵੇਂ ਹੀ ਆਏ ਨੇ ਗੇਟ ਦੇ ਬਾਹਰ, ਸਾਹਮਣੇ ਗੇਟ ਹੈ, ਉਹ ਗੇਟ ਦੇ ਬਾਹਰ ਤੋਂ ਆਏ ਨੇ ਤਾਂ ਉਹ ਮੁੰਡਾ ਇੱਕ ਦਾਤੀ ਜੀ ਲੈ ਕੇ ਆਇਆ। ਉਹ ਕਹਿੰਦਾ ਵੀ ਤੁਸੀਂ ਮੇਰੇ ਭਰਾ ਨੂੰ ਕਿਵੇਂ ਫੜਿਆ ਹੈ? ਮੇਰੇ ਭਰਾ ਨੂੰ ਕਿਵੇਂ ਫੜਿਆ? ਜੇ ਗਲਤੀ ਹੋਏਗੀ ਤਾਂ ਹੀ ਆਪਾਂ ਫੜेंਗੇ, ਆਪਾਂ ਕਿਸੇ ਨੂੰ ਨਜਾਇਜ਼ ਤਾਂ ਨਹੀਂ ਫੜ ਸਕਦੇ। ਤਾਂ ਉਹ ਜਿਵੇਂ ਉਹਦੇ ਭਰਾ ਨੂੰ ਫੜਿਆ ਤਾਂ ਉਹ ਕਹਿੰਦਾ, ਅਸੀਂ ਉਹਨੂੰ ਕਿਹਾ ਕਿ ਅੰਦਰ ਆ ਜਾ, ਪ੍ਰਿੰਸੀਪਲ ਸਰ ਕੋਲ ਆਪਾਂ ਗੱਲ ਕਰਦੇ ਪਿਆਰ ਨਾਲ, ਕੀ ਕਰਤੂਤ ਕੀਤੀ ਤੈਨੂੰ ਨਹੀਂ ਪਤਾ, ਜੇ ਤੂੰ ਵੀ ਵੱਡਾ ਬਦਮਾਸ਼ ਹੈ, ਤੂੰ ਵੀ ਅੰਦਰ ਆ ਜਾ ਫਿਰ ਉਹਨਾਂ ਨਾਲ। ਉਹ ਬਾਹਰ ਤੇ ਅਸਲ 'ਚ ਉਹਨੇ ਦਾਤੀ ਕੱਢ ਲਿੱਤੀ ਸੀ ਆਪਣੀ, ਲਾ ਕੇ ਸੁੱਟੇ ਦਾਤੀ ਕੱਢ ਕੇ ਫੇਰਨ ਜੀ ਲੱਗਿਆ, ਲੈ ਲੈ ਦਾਤੀ, ਲੈ ਦਾਤੀ। ਅਸੀਂ ਪਿੱਛੇ ਨੂੰ ਆਏ, ਜਿਵੇਂ ਫੜਨ ਜਾ ਰਿਹਾ ਦਾਤੀ ਜੀ ਕੱਢੀ ਉਹਨੇ, ਤਾਂ ਅਸੀਂ ਸਾਰੇ ਪਿੱਛੇ ਨੂੰ ਆਏ। ਮੇਰੇ ਚਾਚਾ ਜੀ ਦੇ ਉਹ ਕਿਉਂਕਿ ਫੌਜ 'ਚ ਰਿਟਾਇਰ ਸੀ, ਉਹਨਾਂ ਨੇ ਜਿਹੜੇ ਸਟੈਪ ਕਿੱਥੇ ਪਏ ਨੇ ਉਹ ਕਰ ਰਹੇ ਸੀ ਉਹਨਾਂ ਨਾਲ। ਕਹਿੰਦੇ ਤੂੰ ਆ ਕੇ ਬਹੁਤ ਕੈਮਰੇ ਵਿੱਚ ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਹੋਈ ਹੈ, ਤਾਂ ਉਹਨਾਂ ਨੂੰ ਫੜਿਆ ਵੀ ਸੀਗਾ, ਤਾਂ ਫੇਰ ਵੀ ਛੁੱਟ ਕੇ ਭੱਜ ਗਿਆ। ਤਾਂ ਗੇਟ ਦੇ ਆਪਾਂ ਮੇਨ ਗੇਟ ਦੇ ਆਪਾਂ ਫੀਲਖਾਨਾ ਸਕੂਲ ਦੇ, ਤਾਂ ਅਸੀਂ ਜਿਵੇਂ ਲੋਕ ਲਾਉਣ ਲੱਗੇ, ਮੈਂ ਭੱਜ ਕੇ ਜਾ ਕੇ, ਤਾਂ ਫਿਰ ਕਹਿੰਦੇ ਤੂੰ ਲੋਕ ਲਾਊਗਾ, ਤਾਂ ਫਿਰ ਉਹਨੇ ਦਾਤੀ ਫੇਰ ਕੱਢੀ ਤਾਂ ਬਾਹਰ ਨੂੰ ਭੱਜ ਗਿਆ। ਤਾਂ ਆਪਣਾ ਡਿਵੀਜ਼ਨ ਨੰਬਰ 2 ਦੇ ਫਿਰ ਆਏ ਨੇ ਦੋ ਥਾਣੇਦਾਰ, ਜਿਹੜੇ ਦੋ ਮੁੰਡੇ ਜ਼ਬਤ ਕਰ ਰੱਖੇ ਸੀ ਤਾਂ ਲੈ ਗਏ ਨੇ। ਤਾਂ ਇੱਕ ਆਪਣੇ ਜਿਹੜਾ 10ਵੀਂ ਸਟੂਡੈਂਟ ਹੈ ਤੇ ਇੱਕ ਹੋਰ ਜਿਹੜਾ ਵੱਡਾ ਆਪਣੇ ਆਪ ਨੂੰ ਬਦਮਾਸ਼ ਬੰਦਾ ਫਿਰਦਾ ਸੀ, ਦੋਨੋਂ ਫੜ ਕੇ ਜ਼ਬਤ 2 ਨੰਬਰ ਡਿਵੀਜ਼ਨ 'ਚ ਨੇ।
ਜਿਹੜੀਆਂ ਕੱਲ ਸਿਗਰਟਾਂ ਪਿਲਾ ਰਹੇ ਸੀ, ਸਕੂਲ ਦੇ ਪ੍ਰੈਮਿਸਿਸ ਦੇ ਅੰਦਰ ਪਿਲਾ ਰਹੇ ਸੀਗੇ?
ਸਕੂਲ ਦੇ ਅੰਦਰ ਕਹਿੰਦੇ ਕਿ ਅਸੀਂ ਆਪਣੇ ਭਾਈ ਨੂੰ ਲੈਣ ਜਾਣਾ ਹੈ ਜੀ। ਅਸੀਂ ਤਾਂ ਤਾਂ ਹੀ ਅੱਗੋਂ ਗੇਟ ਤੋਂ ਜਾਣ ਦਿੰਦੇ, ਅਸੀਂ ਕਿਸੇ ਨੂੰ ਮਨਾ ਨਹੀਂ ਕਰ ਸਕਦੇ। ਜੇ ਅੱਜ ਆਪਾਂ ਇਕੱਲੇ ਇਕੱਲੇ ਮਨਾ ਕਰਨ ਲੱਗ ਜਾਈਏ, ਫਿਰ ਤਾਂ ਇੱਕ ਗਲਤ ਗੱਲ ਹੋ ਜਾਂਦੀ ਹੈ ਕਿ ਸਾਡੇ ਤੇ ਗਲਤ ਹੈ ਕਿ ਹਾਂ ਬੱਚੇ ਦੇ ਮਾਂ ਪਿਓ ਨੂੰ ਅੰਦਰ ਨਹੀਂ ਵੜਨ ਦਿੰਦੇ।
ਸਿਗਰਟਾਂ ਸਕੂਲ ਦੇ ਅੰਦਰ ਪਿਲਾ ਰਹੇ ਸੀ?
ਹਾਂ, ਅੰਦਰ ਨੂੰ ਆ ਕੇ ਜੀ।
ਅੰਦਰ ਪਿਲਾ ਰਹੇ ਸੀ?
ਹਾਂਜੀ।
ਅੱਜ ਜਦੋਂ ਗੱਲਬਾਤ ਹੋਈ ਹੈ, ਅੱਜ ਇਹ ਇਕੱਠੇ ਹੋ ਗਏ ਸੀਗੇ, ਅੱਜ ਇਹ ਕਿੰਨੇ ਬੰਦੇ ਇਕੱਠੇ ਹੋ ਗਏ ਸਕੂਲ ਦੇ ਬਾਹਰ?
ਸਕੂਲ ਦੇ ਬਾਹਰ ਘੱਟੋ ਘੱਟ 25-30 ਬੱਚਾ ਸੀਗਾ। ਮੈਂ ਐਸਬੀ ਦਾ ਮਾਲ ਰੋਡ 'ਚ ਲੱਗਿਆ, ਤੁਹਾਨੂੰ ਦੱਸਿਆ, ਮੈਨੂੰ ਫੋਨ ਆਇਆ ਚਾਚੇ ਤੇ, ਕਹਿੰਦੇ ਕਿ ਅਰਵਿੰਦਰ ਬੇਟਾ ਜਲਦੀ ਆ ਜਾਓ, ਕੱਲ੍ਹ ਵਾਲੇ ਬੇਟੇ।
ਤੁਹਾਡੇ ਚਾਚਾ ਜੀ ਦਾ ਕੀ ਨਾਮ ਹੈ?
ਜਸਵੀਰ ਸਿੰਘ ਜੀ।
ਜਸਵੀਰ ਸਿੰਘ ਜੀ ਕੀ ਲੱਗੇ ਹੋਏ ਨੇ ਉਰੇ?
ਉਰੇ ਆਪਣੇ ਪੈਸਕੋ ਸਿਕਿਉਰਿਟੀ 'ਚ ਨੇ ਜੀ।
ਸਿਕਿਉਰਿਟੀ 'ਚ ਨੇ। ਜਦੋਂ ਇਹ ਲੜਾਈ ਹੋਈ ਹੈ ਤਾਂ ਜਿਹੜੀ ਤੁਸੀਂ ਕਹਿ ਰਹੇ ਹੋ ਦਾਤੀ ਘੁਮਾਈ ਹੈ, ਕੀ ਉਹ ਦਾਤੀ ਕਿਸੇ ਤੇ ਲੱਗੀ ਵੀ ਹੈ?
ਦਾਤੀ ਲੱਗੀ ਹੈ ਮੇਰੇ ਚਾਚਾ ਜੀ ਦੇ। ਜੇਕਰ ਮੇਰੇ ਚਾਚੇ ਦੇ ਬਾਹਰ ਤੋਂ ਦੋ ਮੁੰਡੇ ਫੜ ਕੇ ਲੈ ਕੇ ਆਏ, ਗੇਟ ਦੇ ਬਾਹਰ ਵੀ ਕਰਨਗੇ, ਉਹ ਤਾਂ ਫੜ ਕੇ ਲੈ ਕੇ ਆਣਗੇ ਹੀ ਅੰਦਰ। ਜਿਹੜੇ ਬਦਮਾਸ਼ ਬੰਦੇ, ਜੇਕਰ ਦੋ ਬਦਮਾਸ਼ ਫੜੇਂਗੇ ਕੱਲ ਨੂੰ, ਤਾਂ ਹੀ ਚਾਰ ਬਦਮਾਸ਼ ਫੜੇ ਜਾਣਗੇ।
ਤੁਹਾਨੂੰ ਉਹਨਾਂ ਦਾ ਨਾਮ ਪਤਾ ਜੋ ਮੁੰਡਿਆਂ ਦਾ ਜਿਹੜੇ ਤੁਸੀਂ ਬਦਮਾਸ਼
ਨਾ ਸਰ, ਉਹ ਸਰ ਪਹਿਲੀ ਵਾਰ ਫਸਟ ਟਾਈਮ ਹੋਇਆ ਸਰ, ਮਾਜਰੀ ਦੇ, ਪਰ ਇੰਨਾ ਪਤਾ ਠੀਕ।
ਤੁਹਾਡੇ ਚਾਚਾ ਜੀ ਦੇ ਦਾਤੀ ਕਿੱਥੇ ਕਿੱਥੇ ਵੱਜੀ ਹੈ?
ਨੱਕ ਤੇ ਲੱਗੀ ਹੈ, ਫੋਟੋ ਦਿਖਾ ਸਕਦੇ ਅਸੀਂ ਸਰ, ਤੁਹਾਨੂੰ ਸ਼ੇਅਰ ਕਰ ਸਕਦੇ ਹਾਂ।
ਹੋਰ ਕਿੱਥੇ ਲੱਗੀ ਹੈ ਨੱਕ?
ਨੱਕ ਤੇ, ਹੱਥ ਤੇ ਸਰ, ਨੱਕ ਤੇ, ਹੱਥ ਤੇ ਲੱਗੀ ਹੈ ਬਹੁਤ ਦਬਾ ਕੇ ਸਰ, ਜਿਹੜੀ ਨਹੀਂ ਲੱਗਣ ਵਾਲੀ ਸੀ, ਹੱਥ ਇੱਥੋਂ ਪੱਟ ਗਿਆ ਉਂਗਲ ਮਾਸ।
ਅੱਛਾ, ਹੁਣ ਤੁਹਾਡੇ ਚਾਚਾ ਜੀ ਕਿੱਥੇ ਨੇ?
ਆਪਣੇ ਰਜਿੰਦਰਾ ਚ ਸਰ।
ਕੌਣ ਲੈ ਕੇ ਗਿਆ ਰਜਿੰਦਰਾ ਚ ਉਹਨਾਂ ਨੂੰ?
ਸਕੂਲ ਦੇ ਸਰ ਲੈ ਕੇ ਗਏ ਨੇ, ਚਾਰ ਪੰਜ ਸਰ।
ਕੀ ਸਕੂਲ ਦੇ ਸਰ ਦਾ ਕੀ ਨਾਮ ਹੈ ਜਿਹੜੇ ਲੈ ਕੇ ਗਏ?
ਅਮਰਦੀਪ ਸਿੰਘ ਤੇ ਤਿੰਨ ਚਾਰ ਜਿਹੜੇ ਹੋਰ ਉਹਨਾਂ ਨਾਲ ਦੇ ਨੇ, ਕਲੈਰੀਕਲ ਚ ਸਰ ਉਹ ਨਾਲ ਲੈ ਕੇ ਗਏ ਨੇ ਜੀ।
ਤੇ ਜਦੋਂ ਇਹ ਲੜਾਈ ਹੋਈ ਹੈ ਤਾਂ ਸਕੂਲ ਦੇ ਮੁੰਡੇ ਵੀ ਤੁਹਾਡੇ ਕੁਝ ਨਾਲ ਸੀਗੇ ਜਿਹੜੇ ਅੰਦਰ ਸਕੂਲ ਪੜ੍ਹਦੇ ਹੋਣਗੇ, ਕਿ ਸਾਰੇ ਆਊਟਸਾਈਡਰ ਸੀਗੇ?
ਇੱਕ ਜਿਹੜਾ ਮੁੰਡਾ ਸੀ ਅੰਦਰ ਤੱਕ, ਉਹਦੀ ਮਾਂ ਪਿਓ ਆਈ ਹੈ ਬਾਹਰ, ਕਹਿੰਦੀ ਕਿ ਤੁਸੀਂ ਮੇਰੇ ਮੁੰਡੇ ਨੂੰ ਫੜਿਆ, ਤਾਂ ਥਾਣੇ ਵਾਲੇ ਨੇ ਕਿਹਾ ਤੂੰ ਵੱਡੀ, ਆਪਣੇ ਆਪ ਨੂੰ ਜ਼ਿਆਦਾ ਨਾ ਮੰਨ, ਤੂੰ ਦੋ
ਉਹ ਤੁਹਾਡੇ ਸਕੂਲ ਦਾ ਮੁੰਡਾ ਉਰੇ ਪੜ੍ਹਦਾ ਉਹ?
ਹਾਂ, ਕਹਿ ਰਹੀ, ਕਹਿੰਦੀ ਕਿ ਉਹਦੀ ਮਾਤਾ ਵੀ ਆਈ ਹੈ ਬਾਹਰ, ਕਹਿੰਦੀ ਕਿ ਇਹ ਮੇਰਾ ਮੁੰਡਾ ਇੱਥੇ 10ਵੀਂ ਪੜ੍ਹਦਾ, ਉਹ ਵੀ ਜ਼ਿਆਦਾ ਆਪਣੇ ਆਪ ਨੂੰ ਬਦਮਾਸ਼ ਜੀ ਬਣ ਰਹੀ ਸੀਗੀ।
ਨਹੀਂ ਨਹੀਂ, ਬਦਮਾਸ਼ ਨਹੀਂ ਬਣ ਰਹੀ ਸੀ। ਜਦੋਂ ਸਕੂਲ ਪੜ੍ਹਦਾ ਜਿਹੜਾ ਬੱਚਾ, ਤੁਹਾਡੇ ਜਿਹੜੇ ਬੱਚੇ ਅੰਦਰ ਪੜ੍ਹਦੇ ਨੇ, ਉਹ ਬੱਚੇ ਉਹਨਾਂ ਮੁੰਡਿਆਂ ਦੇ ਨਾਲ ਸੀਗੇ?
ਉਹ ਜਿਹੜਾ ਇੱਕ ਮੁੰਡਾ ਸੀ, ਉਹ ਉਹਨਾਂ ਦੇ ਕਾਰਨ ਹੀ ਅੰਦਰ ਐਂਟਰ ਹੋਇਆ ਕਿ ਫੀਲਖਾਨੇ ਸਕੂਲ 'ਚ ਆਪਣੇ ਭਾਈ ਨੂੰ ਫੜ ਲਿੱਤਾ, ਪਤਾ ਨਹੀਂ ਭਾਈ ਵੀ ਹੈਗਾ ਕਿ ਨਹੀਂ, ਇਹ ਦੋਸਤ ਹੈ। ਤਾਂ ਜਿਵੇਂ ਹੀ ਫੜਿਆ ਅੰਦਰ।
ਕਿੰਨੇ ਕੁ ਮੁੰਡੇ ਬਾਹਰਲੇ ਐਂਟਰ ਹੋਏ ਸੀ ਸਕੂਲ ਦੇ ਵਿੱਚ?
ਬਾਹਰਲੇ ਮੁੰਡੇ 25-30 ਆ ਗਏ, ਜਿਹੜੇ ਉਹ ਇਕੱਲੇ ਹੀ ਆਇਆ ਸੀ ਪਰ ਦਾਤੀ ਲੈ ਕੇ। ਉਸ ਵੇਲੇ ਕਹਿੰਦੇ ਤੁਸੀਂ ਅਸੀਂ ਭਰਾ ਨੂੰ ਫੜਿਆ। ਅਸੀਂ ਕਿਹਾ ਆ ਜਾ ਭਾਈ, ਆਪਾਂ ਪਿਆਰ ਨਾਲ ਗੱਲ ਕਰ ਲੈਂਦੇ, ਕੀ ਕਰਤੂਤ ਕੀਤੀ ਜਾਏਗੀ, ਤੂੰ ਵੀ ਵੱਡਾ ਬਦਮਾਸ਼ ਹੈ, ਤੂੰ ਵੀ ਨਾਲ ਆ ਜਾ ਇਹਨਾਂ ਨਾਲ, ਆਪਾਂ ਥਾਣੇ ਵਾਲੇ ਬੁਲਾਏ ਪਏ ਆਪਾਂ ਨੇ। ਤਾਂ ਉਹ 2 ਮਿੰਟ ਦੇ ਸਕਿੰਟ ਦੇ ਅੰਦਰ ਉਹਨਾਂ ਨੇ ਦਾਤੀ ਕੱਢ ਲਈ ਸੀ।
ਹਾਂਜੀ ਸਰ, ਕਿਹੜਾ ਸਕੂਲ ਹੈ ਇਹ ਔਰ ਤੁਹਾਡਾ ਕੀ ਨਾਮ ਹੈ ਔਰ ਤੁਹਾਡੀ ਕੀ ਡੈਜ਼ਿਗਨੇਸ਼ਨ ਹੈ? ਕੀ ਹੋਇਆ ਅੱਜ ਤੁਹਾਡੇ ਸਕੂਲ 'ਚ?
ਸਰ, ਇਹ ਸਕੂਲ ਦਾ ਨਾਮ ਹੈਗਾ ਜੀ ਸਕੂਲ ਆਫ ਐਮੀਨੈਂਸ ਫੀਲਖਾਨਾ ਪਟਿਆਲਾ। ਪਟਿਆਲਾ ਸ਼ਹਿਰ ਦਾ ਬਹੁਤ ਪੁਰਾਣਾ ਵਿਰਾਸਤੀ ਸਕੂਲ ਹੈਗਾ ਤੇ ਮੇਰਾ ਨਾਮ ਹੈਗਾ ਜੀ ਕੰਵਰਜੀਤ ਸਿੰਘ ਧਾਲੀਵਾਲ ਤੇ ਮੈਂ ਲੈਕਚਰਰ ਹਿਸਟਰੀ ਦੀ ਪੋਸਟ ਦੇ ਉੱਤੇ ਇੱਥੇ ਕੰਮ ਕਰ ਰਿਹਾ ਹੈਗਾ। ਮੇਰੇ ਨਾਲ ਸਾਡੇ ਵਾਈਸ ਪ੍ਰਿੰਸੀਪਲ ਮੈਮ ਹੈਗੇ ਨੇ ਮੈਡਮ ਸੁਰਿੰਦਰ ਕੌਰ ਜੀ ਤੇ ਸਾਡੇ ਸ਼ਾਮ ਦੇ ਸ਼ਿਫਟ ਇੰਚਾਰਜ ਹੈਗੇ ਨੇ ਮੈਡਮ ਸਿਮਰਨ ਜੀ ਤੇ ਸਾਡੇ ਸਕੂਲ ਦੇ ਮੀਡੀਆ ਕੋਆਰਡੀਨੇਟਰ ਨੇ ਜੀ ਸ਼੍ਰੀ ਅਕਸ਼ੇ ਕੁਮਾਰ ਜੀ।
ਕੀ ਹੋਇਆ ਸੀ ਅੱਜ ਤੁਹਾਡੇ ਸਕੂਲ ਦੇ ਵਿੱਚ?
ਸਰ, ਅੱਜ ਸਾਨੂੰ ਬਾਹਰੋਂ ਪ੍ਰਿੰਸੀਪਲ ਸਰ ਸੀਗੇ ਉਦੋਂ, ਹੁਣ ਅੱਜ ਅੱਧੀ ਛੁੱਟੀ ਤੇ ਨੇ ਉਹ, ਤੇ ਸਰ ਨੂੰ ਫੋਨ ਆਇਆ ਕਿ ਬਾਹਰ ਕੁਝ ਕੁ ਆਊਟਸਾਈਡਰ ਨੇ, ਕਾਫੀ ਵੱਡੀ ਗਿਣਤੀ ਦੇ ਵਿੱਚ ਨੇ ਤੇ ਉਹਨਾਂ ਦੇ ਕੋਲ ਕੋਈ ਹਥਿਆਰ ਵਗੈਰਾ ਵੀ ਹੈ ਜਿਹੜੇ ਉਹ ਵੀ ਹੈਗੇ ਨੇ। ਤੇ ਫਿਰ ਸਰ ਜਿਹੜੇ ਪ੍ਰਿੰਸੀਪਲ ਸਰ ਸੀਗੇ ਤੇ ਜੀ ਉਹਨਾਂ ਨੇ ਸਾਡੀ ਡਿਊਟੀ ਲਗਾਈ ਕਿ ਜੀ ਤੁਸੀਂ ਬਾਹਰ ਜਾ ਕੇ ਦੇਖੋ ਤੇ ਬੱਚੇ ਨੇ ਜਿਹੜੇ ਆਪਣੇ ਬਿਲਕੁਲ ਸੇਫ ਹੈ ਤੇ ਸਾਊਂਡ ਹੈ ਜਿਹੜੇ ਉਹ ਰਹਿਣੇ ਚਾਹੀਦੇ ਹੈਗੇ ਆ। ਤੇ ਜੇ ਅਸੀਂ ਜਦੋਂ ਬਾਹਰ ਗਏ ਹੈਗੇ ਆ ਤਾਂ ਇੱਕ ਬਹੁਤ ਵੱਡਾ ਟੋਲਾ ਸਰ ਉੱਥੋਂ ਭੱਜ ਗਿਆ ਤੇ ਇੱਕ ਬੱਚਾ ਸੀਗਾ ਜਿਹੜਾ ਕਿ ਸਾਡੇ ਸਕੂਲ ਦਾ ਸੀਗਾ ਤੇ ਉਹਨੇ ਯੂਨੀਫਾਰਮ ਪਾਈ ਹੋਈ ਸੀ, ਉਹ ਸੀਗਾ, ਉਹਦੇ ਨਾਲ ਦੋ ਜਾਣੇ ਹੋਰ ਖੜੇ ਸੀਗੇ। ਤੇ ਸਰ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਅੰਦਰ ਚਲੋ ਤੇ ਕਿਉਂ ਆਏ ਹੈਗੇ ਹੋ? ਤਾਂ ਜੀ ਉਹ ਸਰ ਜਿਵੇਂ ਹੁੰਦਾ ਹੀ ਹੈ ਵੀ ਨਹੀਂ ਜੀ ਅਸੀਂ ਜਾਣਾ ਹੈ, ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਆ ਕਿ ਆਕੜਨਾ। ਤਾਂ ਸਰ ਉਹਦੇ ਵਿੱਚ ਅਸੀਂ ਜਿਹੜਾ ਇੱਕ ਬੱਚਾ ਸੀਗਾ ਜਿਹੜਾ ਸਾਡੇ ਸਕੂਲ ਦਾ ਸੀਗਾ, ਜਿਹੜਾ ਕਿ ਸਕੂਟਰ ਦੇ ਉੱਤੇ ਬੈਠਾ ਸੀਗਾ, ਉਹਦੀ ਅਸੀਂ ਚਾਬੀ ਸੀ ਸਰ ਲੌਕ ਲੈ ਕੇ ਤੇ ਉਹਦੀ ਫੋਟੋ ਖਿੱਚੀ ਸਰ। ਤੇ ਜਿਹੜੇ ਦੋ ਬੱਚੇ ਸੀਗੇ ਉਹਨਾਂ ਨੂੰ ਲੈ ਕੇ ਅੰਦਰ ਆਏ ਤੇ ਜਿਹੜੇ ਬੱਚੇ ਸੀਗੇ ਸਰ ਉਹਨਾਂ ਕੋਲੇ ਫੋਨ ਵੀ ਹੈਗਾ ਸੀਗਾ। ਤੇ ਸਰ ਉਦੋਂ ਹੀ ਉਹ ਫੋਨ ਕਰਕੇ ਮਤਲਬ ਕਿ ਕਹਿੰਦੇ ਆ ਰਹੇ ਨੇ। ਅਸੀਂ ਆਪਣੇ ਬੱਚਿਆਂ ਨੂੰ ਨਾਲ ਦੇ ਨਾਲ ਕਿਹਾ ਕਿ ਜਿਨ੍ਹਾਂ ਦਾ ਪੇਪਰ ਹੈ ਬੇਟੇ ਪੇਪਰ ਦੇਣ ਜਾਓ, ਜਿਨ੍ਹਾਂ ਦਾ ਪੇਪਰ ਹੋ ਚੁੱਕਿਆ ਹੈਗਾ ਤੇ ਉਹ ਆਪਣੇ ਆਪਣੇ ਘਰਾਂ ਨੂੰ ਜਾਓ। ਤਾਂ ਜਿਹੜੇ ਦੋ ਬੱਚੇ ਸੀਗੇ ਸਰ ਜਦੋਂ ਅੰਦਰ ਆ ਰਹੇ ਸੀ ਤੇ ਇਹਨਾਂ ਨੇ ਫੋਨ ਕੀਤਾ ਵੀ ਆ ਜਾਓ, ਫਟਾਫਟ ਆ ਜਾਓ। ਤੇ ਸਰ ਉਸ ਤੋਂ ਬਾਅਦ ਜਦੋਂ ਅੰਦਰ ਆ ਗਏ, ਅਸੀਂ ਫੋਨ ਲੈ ਕੇ ਇਹਨਾਂ ਤੋਂ ਤੇ ਇਹਨਾਂ ਨੂੰ ਸਰ ਦਫ਼ਤਰ ਦੇ ਵਿੱਚ ਪ੍ਰਿੰਸੀਪਲ ਸਰ ਦੇ ਕੋਲ ਲਿਆਂਦਾ ਹੈਗਾ। ਤੇ ਉਸ ਤੋਂ ਬਾਅਦ ਸਰ ਅਸੀਂ ਜਿਹੜੀ ਵੀ ਆਪਣੀ ਕਾਰਵਾਈ ਸੀਗੀ, ਪੁਲਿਸ ਦੀ ਕਾਰਵਾਈ, ਪਹਿਲਾਂ ਵੀ ਸਰ ਨੇ ਫੋਨ ਕਰਤਾ ਸੀਗਾ ਪੁਲਿਸ ਨੂੰ ਕਿ ਜੀ ਅੱਜ ਕੋਈ ਬਾਹਰ ਗੜਬੜ ਹੋਣ ਵਾਲੀ ਹੈ, ਕਿ ਜੀ ਇੰਨੀ ਪੁਲਿਸ ਆਏਗੀ ਵੀ, ਕਿਉਂਕਿ ਜਦ ਤੱਕ ਸਰ ਕੋਈ ਮਸਲੇ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿਉਂ ਆਏ ਨੇ ਤੇ ਕੋਈ ਵੀ ਅੱਗੇ ਪਿੱਛੇ ਸਰ ਬੱਚਿਆਂ ਦੇ ਨਾਲ ਕਿਸੇ ਦੇ ਨਾਲ ਕੋਈ ਛੋਟੀ ਮੋਟੀ ਕੋਈ ਵਾਰਦਾਤ ਹੋ ਜਾਵੇ ਤੇ ਵੱਡਾ ਰੂਪ ਧਾਰਨ ਕਰ ਜਾਵੇ, ਸਰ ਉਹਨੂੰ ਬਚਾਉਣ ਦੇ ਖਾਤਰ ਅਸੀਂ ਸਰ ਪੁਲਿਸ ਨੂੰ ਇਨਫੋਰਮ ਕਰਤਾ। ਤੇ ਅਸੀਂ ਸਰ ਅੰਦਰ ਖੜੇ ਹੈਗੇ ਆ ਤਾਂ ਸਾਡਾ ਜਿਹੜਾ ਸਿਕਿਉਰਿਟੀ ਗਾਰਡ ਹੈ ਤੇ ਸਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਗੇਟ ਤੇ ਜਾਓ ਤੇ ਗੇਟ ਨੂੰ ਸੰਭਾਲੋ, ਕਿਉਂਕਿ ਸਾਡੇ ਜਿਹੜੇ ਇੱਕ ਸਿਕਿਉਰਿਟੀ ਗਾਰਡ ਨੇ ਅੱਜ ਉਹ ਛੁੱਟੀ ਤੇ ਹੈਗੇ ਨੇ। ਤੇ ਇਹ ਸਰ ਜਦੋਂ ਜਾ ਰਹੇ ਨੇ ਜਸਟ ਅੰਦਰ ਹੀ ਥੋੜੀ ਜਿਹੀ ਮਤਲਬ ਕਿ ਬਾਹਰ ਨਿਕਲੇ ਨੇ, ਬਿਲਕੁਲ ਸਕੂਲ ਦੇ ਅੰਦਰ ਸੀ, ਮਤਲਬ ਕਿ ਜਿਹੜਾ ਗੇਟ ਤੋਂ ਤਕਰੀਬਨ ਤਕਰੀਬਨ 50-60 ਮੀਟਰ ਅੰਦਰ ਤਾਂ ਇੱਕ ਬਾਹਰੋਂ ਆਊਟਸਾਈਡਰ ਆ ਰਿਹਾ ਸੀ। ਇਹਨਾਂ ਨੇ ਪੁੱਛਿਆ ਜੀ, ਹਾਂ ਤੂੰ ਭਾਈ ਕੌਣ ਹੈ? ਤੇ ਸਰ ਉਹਨੇ ਨਾਲ ਦੀ ਨਾਲ ਹੀ ਪਿੱਛੇ ਨੂੰ ਹੱਥ ਪਾ ਕੇ, ਜੋ ਸਾਡੇ ਸਿਕਿਉਰਿਟੀ ਗਾਰਡ ਦਾ ਕਹਿਣਾ ਹੈਗਾ, ਤੇ ਉਹਨਾਂ ਨੇ ਇਹਦੇ ਤੇ ਸਰ ਜੀ ਦਾਤਰ ਸੀਗਾ ਕੋਈ, ਉਹਦੇ ਨਾਲ ਵਾਰ ਕੀਤਾ ਹੈਗਾ। ਤੇ ਕਿਉਂਕਿ ਇਹ ਸਰ ਆਪ ਪੈਸਕੋ ਵੱਲੋਂ ਰੱਖੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਪਹਿਲਾਂ ਇਹ ਸਰ ਆਰਮੀ ਦੇ ਵਿੱਚ ਰਹੇ ਹੋਏ ਨੇ, ਤੇ ਇਹਨਾਂ ਨੇ ਸਰ ਤੁਰੰਤ ਐਕਸ਼ਨ ਕਰਦੇ ਹੋਏ ਸਰ ਆਪਣਾ ਹੱਥ ਅੱਗੇ ਕੀਤਾ ਤੇ ਇਹਨਾਂ ਦੇ ਹੱਥ ਦੇ ਉੱਤੇ ਲੱਗੀ। ਉਸ ਤੋਂ ਬਾਅਦ ਸਰ ਜੀ ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਘੁੰਮ ਕੇ ਜਾਂ ਪਤਾ ਨਹੀਂ ਕਿਵੇਂ ਸਰ ਉਰੇ ਵਾਰ ਕੀਤਾ, ਜਿਹੜਾ ਕਿ ਉਹਨਾਂ ਦੇ ਨੱਕ ਦੇ ਉੱਤੇ ਜਿਹੜਾ ਹੈਗਾ ਲੱਗਿਆ ਹੈਗਾ। ਉਹ ਲੜਕਾ ਸੀਗਾ ਸਰ ਜਿਹੜਾ ਨਾਲ ਦੀ ਨਾਲ ਮੌਕੇ ਤੋਂ ਜਿਹੜਾ ਹੈ ਸੀਗਾ ਉਹ ਭੱਜ ਗਿਆ।
ਤੇ ਜਿਹੜੇ ਸਿਕਿਉਰਿਟੀ ਗਾਰਡ ਦੱਸ ਰਹੇ ਹੋ ਜਿਹਨੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਕਿਹੜੇ ਹਸਪਤਾਲ ਲੈ ਕੇ ਗਏ?
ਸਰ ਜੀ ਉਹਨਾਂ ਨੂੰ ਰਜਿੰਦਰਾ ਹਸਪਤਾਲ ਲੈ ਕੇ ਗਏ ਨੇ ਜੀ।
ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਨੇ?
ਹਾਂਜੀ, ਨਾਲ ਦੀ ਨਾਲ ਆ ਗਏ ਸੀ। ਜਿਹੜੇ ਦੋ ਬੱਚੇ ਅਸੀਂ ਅੰਦਰ ਬਿਠਾਏ ਹੋਏ ਸੀਗੇ, ਉਹਨਾਂ ਨੂੰ ਪੁੱਛਗਿੱਛ ਦੇ ਲਈ ਆਪਣੇ ਨਾਲ ਲੈ ਗਏ ਨੇ ਜੀ।
ਜਿਹੜੇ ਤੁਸੀਂ ਬੰਦੇ ਬਾਹਰ ਦੱਸੋ ਵੀ ਇਕੱਠ ਹੋਇਆ ਹੋਇਆ ਸੀਗਾ, ਕਿੰਨੇ ਕੁ ਬੰਦੇ ਸੀਗੇ?
ਜੀ।
ਕੀ ਉਹ ਤੁਹਾਡੇ ਸਕੂਲ ਦੇ ਬੱਚੇ ਸੀ ਜਾਂ ਸਾਰੇ ਬਾਹਰ ਦੇ ਸੀ?
ਨਹੀਂ ਸਰ, ਉਹ ਸਾਰੇ ਬਾਹਰ ਦੇ ਸੀਗੇ, ਤੇ ਜੇ ਕੋਈ ਸਕੂਲ ਦਾ ਵੀ ਹੋਵੇ ਸਰ ਪਤਾ ਨਹੀਂ ਲੱਗਦਾ ਸਿਵਲ ਡਰੈਸ ਤੇ ਸਕੂਲ ਦੀ ਯੂਨੀਫਾਰਮ ਦੇ, ਸਾਰੇ ਸਿਵਲ ਡਰੈਸ 'ਚ ਸੀਗੇ।
ਡਰੈਸ ਵਾਲੇ ਸੀਗੇ?
ਨਹੀਂ, ਇੱਕ ਇੱਕ ਬੱਚਾ ਡਰੈਸ ਵਾਲਾ ਸੀਗਾ ਜੀ। ਜੀ, ਉਹਦੀ ਅਸੀਂ ਫੋਟੋ ਖਿੱਚ ਲਈ ਸੀ, ਉਹ ਸਰ ਪੁਲਿਸ ਨੂੰ ਅਸੀਂ ਪ੍ਰੋਵਾਈਡ ਕਰਤੀ ਹੈਗੀ ਹੈ।
ਕੁਝ ਪਤਾ ਲੱਗਿਆ ਵੀ ਕੀ ਰੰਜਿਸ਼ ਸੀਗੀ, ਕਿਉਂ ਲੜਾਈ ਹੋਈ ਹੈ?
ਨਹੀਂ ਸਰ, ਇਸ ਤਰ੍ਹਾਂ ਦਾ ਹਾਲੇ ਕੁਝ ਵੀ ਪਤਾ ਨਹੀਂ ਲੱਗਿਆ ਹੈਗਾ। ਅਸੀਂ ਇਹੀ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਤਾਂ ਜਿਹੜੇ ਸਾਡੇ ਸੀਗੇ, ਚਲੋ ਸਿਕਿਉਰਿਟੀ ਵਾਲੇ ਆਪਣੇ ਸਾਬਕਾ ਆਰਮੀ ਦੇ ਵਿੱਚੋਂ ਆਏ ਹੋਏ ਨੇ, ਐਕਸ ਆਰਮੀ ਮੈਨ ਹੈਗੇ ਨੇ, ਤੇ ਇਹਨਾਂ ਨੇ ਤਾਂ ਸਰ ਤੁਰੰਤ ਕਾਰਵਾਈ ਕਰਕੇ ਜਿਹੜਾ ਇਹਨਾਂ ਤੇ ਹਮਲਾ ਹੋਇਆ ਸੀਗਾ ਉਹਨੂੰ ਕਾਫੀ ਹੱਦ ਤੱਕ ਘਟਾਤਾ। ਤੇ ਲੇਕਿਨ ਸਰ ਜੇਕਰ ਕੋਈ ਆਮ ਬੱਚਾ ਹੁੰਦਾ, ਜਿਵੇਂ ਅੱਜ ਕੱਲ੍ਹ ਬੱਚੇ ਨੇ ਸਰ, ਬੱਚਿਆਂ 'ਚ ਕੁਝ ਨਹੀਂ ਹੈਗਾ, ਜਾਂ ਸਾਡਾ ਆਮ ਕੋਈ ਟੀਚਰ ਹੁੰਦਾ ਜਿਹੜਾ ਇੰਨੀ ਫੁਰਤੀ ਸ਼ਾਇਦ ਨਾ ਦਿਖਾ ਸਕਦਾ, ਤਾਂ ਸਰ ਇਹ ਜਿਹੜੀ ਘਟਨਾ ਸੀ ਇੱਕ ਬਹੁਤ ਵੱਡਾ ਰੂਪ ਵੀ ਧਾਰਨ ਕਰ ਸਕਦੀ ਸੀ।
ਕੋਲ ਨਾ ਇੰਟੀਮੇਸ਼ਨ ਆਈ ਸੀ ਮੁਨਸ਼ੀ ਕੋਲੇ ਵੀ ਫੀਲਖਾਨੇ ਸਕੂਲ ਕੁਝ ਬਾਹਰ ਆਊਟਸਾਈਡਰ ਆ ਕੇ ਤੇ ਵੀ ਕੁੱਟਮਾਰ ਕਰ ਰਹੇ ਨੇ, ਤੇ ਮੌਕੇ ਤੇ ਟੀਮ ਭੇਜਿਆ ਸੀ। ਟੀਮ ਭੇਜ ਕੇ ਜਦ ਪਤਾ ਕੀਤਾ ਤਾਂ ਉੱਥੇ ਚੌਂਕੀਦਾਰ ਹੈ ਜਸਵੀਰ, ਜਿਹੜਾ ਫੀਲਖਾਨੇ ਸਕੂਲ ਦਾ, ਤੇ ਉਹਦੇ ਨਾਲ ਪੁੱਛਗਿੱਛ ਕੀਤੀ ਵੀ ਬਾਹਰਲੇ ਦੋ, ਇੱਕ ਦਿਵਾਂਸ਼ੂ, ਇੱਕ ਧੁਰਵ, ਇੱਕ ਗੌਰਵ, ਇਹ ਤਿੰਨ ਮੁੰਡਿਆਂ ਨੇ ਵੀ ਕਹਿੰਦਾ ਮੇਰੇ ਤੇ ਆ ਕੇ ਹਮਲਾ ਕੀਤਾ, ਤੇ ਦੋ ਮੁੰਡੇ ਅਸੀਂ ਰਾਉਂਡ ਅਪ ਕਰ ਲਏ, ਤੀਜਾ ਅਸੀਂ ਦੇਖ ਰਹੇ ਹਾਂ, ਬਾਕੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਹੋਊਗਾ
ਕਿਸ ਤਰੀਕੇ ਦੀ ਕਾਰਵਾਈ ਕਰੀ ਜਾਏਗੀ?
ਕਾਰਵਾਈ ਜਿਵੇਂ ਦੀ ਹੋਊਗੀ ਆਪਾਂ ਕਰਾਂਗੇ।
ਕਿਸ ਰੰਜਿਸ਼ ਦੇ ਚੱਲਦੇ ਸਰ ਇਹਨਾਂ ਨੇ?
ਨਹੀਂ, ਇਹ ਕਲੀਅਰ ਨਹੀਂ ਹੋਇਆ, ਇਹ ਕਲੀਅਰ ਨਹੀਂ ਹੋਇਆ ਵੀ
ਕੁਝ ਕਾਰਨ ਦੱਸਿਆ ਗਿਆ ਸਰ? ਤੁਸੀਂ ਸਕੂਲ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਹੋਏਗੀ?
ਨਹੀਂ। ਨਹੀਂ, ਪ੍ਰਿੰਸੀਪਲ ਨਾਲ ਗੱਲ ਨਹੀਂ ਹੋਈ, ਇਹਦੇ ਨਾਲ ਹੀ ਆਪਣਾ ਜਸਵੀਰ ਜਿਹੜਾ ਚੌਂਕੀਦਾਰ ਆ, ਇਹਦੇ ਨਾਲ ਆਪਣੀ ਗੱਲ ਹੋਈ।
ਸਰ, ਸਕੂਲ ਦੇ ਬਾਹਰ ਕੈਮਰੇ ਵਗੈਰਾ ਵੀ ਲੱਗੇ ਨੇ, ਉਹਨਾਂ
ਉਹ ਅਸੀਂ ਫੋਟੋਜ਼ ਲੈ ਰਹੇ ਹਾਂ, ਫੋਟੋ ਲੈ ਕੇ ਜਿਵੇਂ ਹੋਊਗਾ ਉਵੇਂ ਕਾਰਵਾਈ।